ਸੁਨ ਮਨ ਅਕਥ ਕਥਾ ਹਰ ਨਾਮ।
ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਵਿੱਚੋਂ ਦਸਵੀਂ ਵਾਰ ਤੇ ਦਸਵੀਂ ਵਾਰ ਦੀ ਇੱਕੀਵੀਂ ਪਉੜੀ ਆਰੰਭ ਹੋ ਰਹੀ ਹੈ। ਇਸ ਪਉੜੀ ਵਿੱਚ ਭਾਈ ਗੁਰਦਾਸ ਜੀ ਇੱਕ ਗਣਕਾ ਦੀ ਸਾਖੀ ਸੁਣਾ ਕੇ ਪ੍ਰਮਾਤਮਾ ਦੇ ਸਿਮਰਨ ਦੀ ਵਡਿਆਈ ਕਰਦੇ ਹੈ ਕਿ ਪ੍ਰਭੂ ਸਿਮਰਨ ਕਰਕੇ ਚਾਹੇ ਕੋਈ ਕਿੱਡਾ ਵੀ ਵੱਡਾ ਪਾਪੀ ਤੋਂ ਪਾਪੀ ਇਨਸਾਨ ਹੈ, ਉਹ ਪ੍ਰਭੂ ਸਿਮਰਨ ਦੁਆਰਾ ਇਹ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ, ਪਾਰ ਹੋ ਜਾਂਦਾ ਹੈ। ਇਹ ਸਮਝਾਉਣ ਵਾਸਤੇ ਇੱਕ ਗਣਕਾ ਦੀ ਸਾਖੀ ਸੁਣਾ ਰਹੇ ਨੇ। ਫਰਮਾਉਂਦੇ ਹੈ, ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਗਣਕਾ ਨਾਉ ਸੰਗਤ ਜੀ ਹੁੰਦਾ ਹੈ ਵੇਸ਼ਵਾ ਦਾ, ਜੋ ਕਹਿ ਲੋ ਔਰਤ ਆਪਣਾ ਆਚਰਣ ਗਵਾ ਬੈਠੇ, ਆਪਣੇ ਤਨ ਦਾ ਵਪਾਰ ਕਰੇ, ਉਹਨੂੰ ਵੇਸ਼ਵਾ ਕਹਿ ਦਿੰਦੇ ਹੈ। ਪੁਰਾਣੇ ਸਮੇਂ ਦੋ ਵੇਸ਼ਵਾਵਾਂ ਦਾ ਜ਼ਿਕਰ ਮਿਲਦਾ ਹੈ ਔਰ ਦੋਨਾਂ ਦਾ ਹੀ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀਤਾ ਗਿਆ ਹੈ। ਇੱਕ ਵੇਸ਼ਵਾ ਤਾਂ ਉਹ ਹੈ ਜਿਹਦੀ ਇੱਥੇ ਹੁਣ ਸਾਖੀ ਸੁਣਾਉਣ ਲੱਗੇ ਹੈ ਕਿ ਇਹ ਜੋ ਸੀ ਅੱਠੇ ਪਹਿਰ ਵਿਸ਼ੇ ਵਾਸ਼ਨਾ ਦੇ ਵਿੱਚ ਗਲਤਾਨ ਔਰ ਆਪਣੇ ਤਨ ਦਾ ਵਪਾਰ ਕਰਿਆ ਕਰਦੀ, ਧਨ ਦੀ ਪ੍ਰਾਪਤੀ ਵਾਸਤੇ ਹਰ ਅਧਰਮ ਵਾਲਾ ਕਰਮ ਕਰਦੀ। ਤੋ ਇਹਦੇ ਤੋਂ ਜਿੱਥੇ ਕਹਿ ਲਓ ਕਿ ਬਹੁਤ ਸਾਰੀਆਂ ਜਿਹੜੀਆਂ ਕੋ ਪਤੀਬਰਤਾ ਔਰਤਾਂ ਸਨ, ਬੜੀਆਂ ਦੁਖੀ ਸਨ ਕਿ ਇਹਨੇ ਸਾਡੇ ਜਿਹੜੇ ਪਤੀ ਹੈ ਉਹਨਾਂ ਦੇ ਜੀਵਨ ਖਰਾਬ ਕਰ ਦਿੱਤੇ ਨੇ, ਕੁਝ ਇੱਦਾਂ ਦੀਆਂ ਵਿਚਾਰਾਂ ਕਰਦੇ। ਇਹ ਕਹਿ ਲਓ ਕਿ ਬਾਹਰ ਪਿੰਡ ਤੋਂ ਆਪਣਾ ਮਕਾਨ ਬਣਾਇਆ ਹੋਇਆ ਹੈ, ਉੱਥੇ ਰਹਿੰਦੀ ਹੈ। ਕੀ ਹੋਇਆ, ਜਦੋਂ ਸੰਗਤ ਜੀ ਚੰਗੇ ਭਾਗ ਜਾਗਦੇ ਹੈ ਨਾ, ਪਰਮਾਤਮਾ ਨੇ ਕਿਸ ਰੂਪ ਦੇ ਅੰਦਰ ਕੀ ਕੌਤਕ ਕਰ ਜਾਣਾ, ਉਹ ਬਹੁਤਾ ਲੰਮਾ ਸਮਾਂ ਨਹੀਂ ਲੱਗਦਾ, ਇੱਕ ਛਿਨ ਵਿੱਚ ਹੀ ਸਾਰੀ ਖੇਡ ਬਦਲ ਜਾਇਆ ਕਰਦੀ ਹੈ। ਤੋ ਇਹਦਾ ਕੋਈ ਪੂਰਬਲਾ ਕਰਮ ਚੰਗਾ ਜਾਗ ਪਿਆ, ਜਿਹਦੇ ਕਰਕੇ ਉਹਨਾਂ ਨੂੰ ਭਾਗ ਲੱਗਣੇ ਸਨ। ਕੀ ਹੋਇਆ, ਇੱਕ ਮਹਾਂਪੁਰਸ਼ ਕੋਈ ਜੰਗਲ 'ਚ ਰਹਿੰਦੇ ਸੀ, ਇੱਕ ਦਿਨ ਕਿਤੇ ਇਸ ਨਗਰ ਵਿੱਚ ਆ ਗਏ। ਸਿਆਲ ਦੀ ਰੁੱਤ ਸੀ, ਉੱਧਰੋਂ ਮੀਂਹ ਸ਼ੁਰੂ ਹੋ ਗਿਆ, ਉਹਨਾਂ ਮਹਾਤਮਾ ਦੇ ਬਸਤਰ ਭਿੱਜ ਗਏ। ਉੱਥੇ ਕੋਈ ਸੱਥ ਦੇ ਵਿੱਚ ਲੋਕ ਬੈਠੇ ਸੀ, ਉਹਨਾਂ ਨੂੰ ਪੁੱਛ ਲਿਆ ਕਿ ਭਾਈ ਇੱਥੇ ਕੋਈ ਰੱਬ ਦੇ ਪਿਆਰੇ ਸਾਧੂ ਸੰਤ ਦਾ ਕੋਈ ਸਥਾਨ ਦੱਸ ਦਿਓ ਸਾਨੂੰ, ਘਰ ਦੱਸ ਦਿਓ, ਜਿੱਥੇ ਜਾ ਕੇ ਅਸੀਂ ਆਹ ਜਿੰਨਾ ਚਿਰ ਮੀਂਹ ਪੈਂਦਾ ਹੈ ਉਨਾ ਚਿਰ ਉੱਥੇ ਸਮਾਂ ਕੱਟ ਸਕੀਏ। ਪਿੰਡ ਦੇ ਲੋਕਾਂ ਨੇ ਉਹਨਾਂ ਨਾਲ ਮਸ਼ਕਰੀ ਕਰਦਿਆਂ ਹੋਇਆਂ ਜਿਹੜੀ ਵੇਸ਼ਵਾ ਸੀ ਨਾ, ਇਹਦੇ ਘਰ ਵੱਲ ਨੂੰ ਭੇਜ ਦਿੱਤਾ। ਉਹ ਸੰਤ ਜੀ ਰਾਮ ਰਾਮ ਕਰਦੇ ਕਰਦੇ ਦਵਾ ਦਵ ਚਲੇ ਗਏ। ਪੁੱਛਿਆ, ਕਹਿੰਦੇ ਜੀ ਉਹ ਸਾਹਮਣੇ ਇੱਕ ਭਗਤਣੀ ਦਾ ਘਰ ਹੈ। ਜਦੋਂ ਮਹਾਤਮਾ ਜੀ ਉੱਥੇ ਪਹੁੰਚੇ ਤੇ ਉੱਥੋਂ ਦਾ ਠਾਠ ਬਾਠ ਜਿਹਾ ਦੇਖ ਕਰਕੇ ਤੇ ਮਨ ਵਿੱਚ ਵਿਚਾਰਿਆ ਕਿ ਇਹਨਾਂ ਲੋਕਾਂ ਨੇ ਸਾਡੇ ਨਾਲ ਮਸ਼ਕਰੀ ਕੀਤੀ ਹੈ। ਤੇ ਉਹ ਮਹਾਤਮਾ ਆਪਣਾ ਫਿਰ ਪੈਰ ਪਿੱਛੇ ਨੂੰ ਪੁੱਟਣ ਲੱਗੇ। ਉੱਧਰੋਂ ਕਹਿੰਦੇ ਜਿਹੜੀ ਵੇਸ਼ਵਾ ਸੀ ਨਾ, ਉਹਦੀ ਨਿਗਾਹ ਇਹਨਾਂ ਮਹਾਂਪੁਰਸ਼ਾਂ 'ਤੇ ਪੈ ਗਈ। ਉਹਦੇ ਕੋਈ ਚੰਗੇ ਭਾਗ ਜਾਗ ਪਏ ਤੇ ਆਵਾਜ਼ ਮਾਰੀ ਕਿ ਮਹਾਂਪੁਰਸ਼ੋ, ਆਪ ਮੇਰੇ ਇੱਥੇ ਆਏ, ਚਾਹੇ ਅਚਨਚੇਤ ਹੀ ਆ ਗਏ ਹਾਂ, ਪਰ ਦਰਸ਼ਨ ਦਿੱਤੇ ਹੈ, ਕਿਰਪਾ ਕਰੋ ਮਹਾਰਾਜ। ਇੱਥੇ ਤਾਂ ਜਿੰਨੇ ਵੀ ਪੁਰਸ਼ ਆਏ ਨੇ ਸਾਰੇ ਕਹਿ ਲਓ ਕਿ ਮੰਦੀ ਵਾਸ਼ਨਾ ਦੇ ਨਾਲ ਤਨ ਦੇ ਵਪਾਰੀ ਹੀ ਆਉਂਦੇ ਹੈ। ਆਪ ਸਾਧੂ ਸੰਤ ਹੋ, ਚਾਹੇ ਭੁੱਲ ਭੁਲੇਖੇ ਆਏ ਹੋ, ਮੇਰਾ ਕੋਈ ਭਾਗ ਜਾਗਿਆ ਹੈ, ਤੁਸੀਂ ਮਨ ਦੇ ਵਪਾਰੀ ਹੋ ਤੇ ਕਿਰਪਾ ਕਰ ਦਿਓ ਮਹਾਰਾਜ। ਸਾਰੀ ਜ਼ਿੰਦਗੀ ਮੇਰੀ ਇਹਨਾਂ ਪਾਪਾਂ ਨੂੰ ਕਰਦਿਆਂ ਹੋਇਆਂ ਲੰਘਦੀ ਜਾ ਰਹੀ, ਬੜੀ ਦੁਖੀ ਹਾਂ। ਤੇ ਤੁਸੀਂ ਆਏ ਹੋ ਜੇ ਕਿਤੇ ਤੇ ਕਿਰਪਾ ਕਰ ਦਿਓ ਕਿ ਮੇਰਾ ਜਿਹੜਾ ਹੈ ਉਹ ਭਲਾ ਹੋ ਜਾਵੇ। ਆਪ ਕਿਰਪਾ ਕਰੋ, ਮੇਰਾ ਵੀ ਉਧਾਰ ਕਰੋ। ਮਹਾਂਪੁਰਸ਼ਾਂ ਨੇ ਉਹਦੀ ਬੇਨਤੀ ਸੁਣੀ ਤੇ ਬੜੀ ਦਿਆਲਤਾ ਆਈ। ਉਧਾਰ ਕਰਨ ਲਈ ਕਿਹਾ ਕਿ ਬੇਟਾ, ਜੇ ਸੱਜੇ ਪਾਸੇ ਤੁਰਨਾ ਹੋਵੇ ਤਾਂ ਫਿਰ ਖੱਬਾ ਪਾਸਾ ਛੱਡਣਾ ਪੈਂਦਾ ਹੈ, ਜੇ ਅੱਗੇ ਨੂੰ ਵਧਣਾ ਹੋਵੇ ਤਾਂ ਪਿਛਲਾ ਪੈਰ ਪੁੱਟਣਾ ਪੈਂਦਾ ਹੈ। ਜੇ ਤੂੰ ਇਸ ਪਾਸੇ ਤੁਰਨਾ ਚਾਹੁੰਦੀ ਐ, ਆਪਣਾ ਜੀਵਨ ਸਫਲਾ ਕਰਨਾ ਚਾਹੁੰਦੀ ਐ, ਤਾਂ ਫਿਰ ਤੈਨੂੰ ਆਹ ਜਿਹੜਾ ਤੇਰਾ ਪੇਸ਼ਾ ਹੈ ਨਾ, ਇਹਨੂੰ ਛੱਡਣਾ ਪਵੇਗਾ। ਮਹਾਂਪੁਰਸ਼ਾਂ ਦੇ ਦਰਸ਼ਨ ਹੀ ਕੁਝ ਇਹੋ ਜਿਹੇ ਹੋਇਆ ਕਰਦੇ ਆ ਸਾਧ ਸੰਗਤ ਜੀ, ਮਨ ਦੀ ਵਾਸ਼ਨਾ ਤਾਂ ਉਸੇ ਸਮੇਂ ਲਹਿ ਜਾਂਦੀ ਹੈ, ਉਹ ਹੋਵੇ ਸੱਚਾ ਰੱਬ ਦਾ ਪ੍ਰੇਮੀ।
ਤਾਂ ਕਹਿਣ ਲੱਗੀ, ਮਹਾਂਪੁਰਸ਼ੋ ਠੀਕ ਹੈ, ਮੈਂ ਇਹ ਛੱਡਾਂਗੀ, ਤੇ ਹੁਣ ਫਿਰ ਕਿਰਪਾ ਕਰੋ ਮਹਾਰਾਜ ਹੋਰ ਕੁਝ। ਕਹਿੰਦੇ ਫਿਰ ਬੇਟਾ ਤੂੰ ਨਾਮ ਜਪਿਆ ਕਰ ਪਰਮਾਤਮਾ ਦਾ। ਕਹਿੰਦੀ ਮਹਾਰਾਜ ਸਾਰੀ ਜ਼ਿੰਦਗੀ ਤਾਂ ਮਾੜੇ ਕਰਮ ਕਰਦਿਆਂ ਲੰਘ ਗਈ, ਨਾਮ ਕੀ ਹੈ, ਕਿਵੇਂ ਜਪਿਆ ਜਾਂਦਾ ਮੈਨੂੰ ਕੀ ਪਤਾ। ਤੇ ਮਹਾਂਪੁਰਸ਼ਾਂ ਦੇ ਕੋਲੇ ਸਾਧ ਸੰਗਤ ਜੀ ਇੱਕ ਤੋਤਾ ਸੀ ਰੱਖਿਆ ਹੋਇਆ, ਉਹਨੂੰ ਉਹਨਾਂ ਨੇ ਬੋਲੀ ਸਿਖਾਈ ਸੀ ਰਾਮ ਰਾਮ ਕਹਿਣਾ। ਮਹਾਂਪੁਰਸ਼ ਕਹਿਣ ਲੱਗੇ ਕਿ ਬੇਟਾ ਦੇਖ, ਤੈਨੂੰ ਸਭ ਨੇ ਘਿਰਣਾ ਦੀ ਦ੍ਰਿਸ਼ਟੀ ਨਾਲ ਹੀ ਦੇਖਣਾ ਹੈ, ਤੈਨੂੰ ਸੰਗਤ ਦੀ ਵੀ ਲੋੜ ਹੈ, ਤਾਂ ਤੇਰਾ ਜੀਵਨ ਬਣੇਗਾ। ਤੇ ਜੇ ਤੂੰ ਸਾਡੇ ਕੋਲ ਉੱਥੇ ਸੰਗਤ ਵਿੱਚ ਆਵੇਂ ਤਾਂ ਵੀ ਲੋਕਾਂ ਨੇ ਜਿਉਣ ਨਹੀਂ ਦੇਣਾ, ਇਸ ਕਰਕੇ ਤੁਸੀਂ ਇੱਥੇ ਹੀ ਰਹੋ। ਆਹ ਤੁਹਾਨੂੰ ਤੋਤਾ ਅਸੀਂ ਦੇ ਚੱਲੇ ਹਾਂ ਤੇ ਇਹਨੂੰ ਰਾਮ ਰਾਮ ਅਖਵਾ ਲਿਆ ਕਰੋ, ਇਹਨੂੰ ਅਸੀਂ ਰਾਮ ਰਾਮ ਕਹਿਣਾ ਸਿਖਾਇਆ ਹੋਇਆ ਹੈ। ਤੂੰ ਰਾਮ ਰਾਮ ਕਹੀ ਜਾਈਂ, ਤੇਰੇ ਨਾਲ ਇਹ ਵੀ ਰਾਮ ਰਾਮ ਆਖੀ ਜਾਵੇਗਾ, ਇੱਦਾਂ ਤੁਹਾਡੀ ਸੰਗਤ ਵੀ ਹੋ ਜਾਏਗੀ ਤੇ ਤੇਰਾ ਭਲਾ ਵੀ ਹੋ ਜਾਵੇਗਾ। ਤੋ ਇੱਦਾਂ ਉਹਨੂੰ ਸੰਗਤ ਜੀ ਸਿੱਖਿਆ ਦੇ ਦਿੱਤੀ। ਤੋ ਵੇਸ਼ਵਾ ਨੇ ਫਿਰ ਕੀ ਹੋਇਆ ਵੀ ਉਹ ਆਪਣਾ ਜਿਹੜਾ ਬੁਰਾ ਕਰਮ ਸੀ ਨਾ ਉਹਨੂੰ ਛੱਡ ਦਿੱਤਾ, ਛੱਡ ਕੇ ਪਰਮਾਤਮਾ ਦੇ ਭਜਨ ਵਾਲੇ ਪਾਸੇ ਜੁੜੀ। ਅੰਮ੍ਰਿਤ ਵੇਲੇ ਨਾਲ ਉੱਠਿਆ ਕਰੇ, ਇਹ ਤੋਤੇ ਨੂੰ ਵੀ ਨਾਲ ਜਗਾਇਆ ਕਰੇ ਤੇ ਇਹਨੂੰ ਆਖਿਆ ਕਰੇ ਮਿੱਠੂ ਰਾਮ ਬੋਲ ਰਾਮ ਰਾਮ, ਇਹ ਵੀ ਅੱਗੋਂ ਰਾਮ ਰਾਮ ਜਪਿਆ ਕਰੇ। ਇਹਦਾ ਸਾਧ ਸੰਗਤ ਜੀ ਬਚਨ ਮੰਨੇ ਵੇਸ਼ਵਾ ਨੇ, ਮਹਾਂਪੁਰਖਾਂ ਦੇ ਦੱਸੇ ਅਨੁਸਾਰ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਪ ਜਪਿਆ ਕਰੇ, ਤੋਤੇ ਕੋਲੋਂ ਜਪਾਇਆ ਕਰੇ ਤੇ ਸੁਣਿਆ ਕਰੇ। ਤੇ ਪਤਾ ਹੀ ਨਹੀਂ ਚੱਲਿਆ ਕਿਹੜੇ ਵੇਲੇ ਸਾਰੇ ਅੰਦਰ ਜਿਹੜੀ ਮਨ ਦੀ ਮੈਲ ਸੀ ਇਹਦੀ ਲਹਿ ਗਈ ਤੇ ਪਰਮਾਤਮਾ ਨਾਲ ਪ੍ਰੇਮ ਜਾਗ ਪਿਆ। ਹੌਲੀ ਹੌਲੀ ਐਸਾ ਪ੍ਰੇਮ ਲੱਗਾ ਕਿ ਰਾਤ ਨੂੰ ਸੌਣਾ ਵੀ ਛੱਡ ਦਿੱਤਾ, ਬਸ ਇੱਕ ਪ੍ਰਭੂ ਪਰਮਾਤਮਾ ਦਾ ਚਿੰਤਨ ਹੀ ਅੰਦਰ ਰਹਿ ਗਿਆ। ਤੋ ਕੀ ਹੋਇਆ, ਇੱਦਾਂ ਸੰਗਤ ਜੀ ਸਿਮਰਨ ਕਰਦਿਆਂ ਕਰਦਿਆਂ ਇੱਕ ਦਿਨ ਬੜੀ ਹਨੇਰੀ ਰਾਤ ਕੋਈ ਜ਼ਹਿਰੀਲਾ ਸੱਪ ਜਿਹਨੇ ਤੋਤੇ ਨੂੰ ਪਿੰਜਰੇ ਵਿੱਚ ਡੰਗ ਮਾਰਤਾ, ਆਪ ਉਸੇ ਪਿੰਜਰੇ ਵਿੱਚ ਬੈਠ ਗਿਆ। ਤੇ ਹਨੇਰੇ ਵਿੱਚ ਹੀ ਉਹ ਜਿਹੜੀ ਵੇਸ਼ਵਾ ਸੀ ਨਿੱਤ ਦੇ ਨੇਮ ਅਨੁਸਾਰ ਉੱਠੀ, ਤੋਤੇ ਨੂੰ ਰਾਮ ਰਾਮ ਕਹਾਉਣ ਲੱਗੀ। ਉਹ ਤੋਤੇ ਦੀ ਕੋਈ ਆਵਾਜ਼ ਨਾ ਆਈ। ਇਹਨੇ ਖਿਆਲ ਕੀਤਾ ਕਿ ਹੋ ਸਕਦਾ ਤੋਤਾ ਨੀਂਦ ਵਿੱਚ ਸੁੱਤਾ ਹੋਵੇਗਾ, ਮੈਂ ਇਹਨੂੰ ਜਗਾ ਲਵਾਂ। ਜਦੋਂ ਉਹ ਜਗਾਉਣ ਵਾਸਤੇ ਹੱਥ ਗਾਂਹ ਕੀਤਾ ਪਿੰਜਰੇ 'ਚ, ਤੇ ਪਿੰਜਰੇ 'ਚ ਬੈਠਾ ਸੀ ਜ਼ਹਿਰੀਲਾ ਸੱਪ, ਉਹਨੇ ਡੰਗ ਮਾਰਿਆ। ਡੰਗ ਮਾਰਨੇ ਕਰਕੇ ਉਹ ਰਾਮ ਰਾਮ ਕਹਿੰਦੀ ਦੇ ਪ੍ਰਾਣ ਨਿਕਲ ਗਏ।
ਜਿਸ ਵੇਲੇ ਅੰਤ ਦੇ ਸਮੇਂ ਫਿਰ ਜਿਹੜੇ ਰਾਮਗਣ ਸਨ, ਦੇਵਤੇ ਸਨ, ਉਹ ਬਕੁੰਠ ਵਿੱਚੋਂ ਲੈਣ ਵਾਸਤੇ ਆਏ। ਇਹ ਬਕੁੰਠ ਧਾਮ ਦੀ ਵਾਸੀ ਬਣ ਗਈ ਸੀ। ਜਿਵੇਂ ਬਾਣੀ ਚ ਮਹਾਰਾਜ ਨੇ ਕਿਹਾ ਨਾ, ਸੂਆ ਪੜਾਵਤ ਗਣਕਾ ਤਰੀ, ਸੋ ਹਰ ਨੈਨੋ ਕੀ ਪੂਤਰੀ। ਸੂਆ ਤੋਤੇ ਨੂੰ ਕਹਿੰਦੇ ਆ। ਕਹਿੰਦੇ ਤੋਤੇ ਨੂੰ ਪੜਾਉਂਦਿਆਂ ਪੜਾਉਂਦਿਆਂ ਦੇਖ ਲਓ ਕਿਹੜੀ ਵੇਸ਼ਵਾ ਸੀ ਨਾ, ਉਹ ਵੀ ਭਾਈ ਤਰ ਗਈ ਹੈ। ਤੇ ਫਿਰ ਸਾਨੂੰ ਕਹਿੰਦੇ ਉਹ ਬੰਦਿਆ ਤੂੰ ਕਿਉਂ ਨਹੀਂ ਭਲਾ ਤਰੇਂਗਾ? ਜਿਹੜਾ ਬੰਦਾ ਧਰਮ ਦੇ ਨਾਲ ਜੁੜੇ, ਧਰਮ ਦੇ ਕਰਮ ਕਰੇ, ਭਲਾ ਉਹ ਕਿਉਂ ਨਹੀਂ ਤਰ ਸਕੇਗਾ? ਜਦੋਂ ਇੱਕ ਵੇਸ਼ਵਾ ਜਿਹੜੀ ਹਰ ਸਮੇਂ ਅਧਰਮ ਦੇ ਕਰਮ ਕਰਦੀ ਸੀ, ਉਹਨੂੰ ਲਿਵ ਲੱਗ ਗਈ ਤੇ ਉਹ ਭਾਈ ਤਰ ਗਈ। ਤੇ ਜਿਹੜਾ ਬੰਦਾ ਧਰਮ ਨਾਲ ਜੁੜ ਕੇ ਧਾਰਮਿਕ ਕਰਮ ਕਰੇਗਾ ਤੇ ਉਹ ਭਲਾ ਕਿਉਂ ਨਹੀਂ ਤਰੇਗਾ? ਉਹ ਵੀ ਤਰ ਜਾਏਗਾ। ਇੱਦਾਂ ਇਹ ਸਾਖੀ ਸੁਣਾ ਕੇ ਨਾ ਭਾਈ ਗੁਰਦਾਸ ਸਾਹਿਬ ਜੀ ਸਾਨੂੰ ਪਰਮਾਤਮਾ ਦੇ ਸਿਮਰਨ ਦੀ ਇੱਕ ਤਾਂ ਜਾਂਚ ਸਿਖਾ ਰਹੇ ਆ, ਇੱਕ ਸਾਡੇ ਅੰਦਰ ਪ੍ਰਭੂ ਸਿਮਰਨ ਦਾ ਪ੍ਰੇਮ ਪੈਦਾ ਕਰ ਰਹੇ ਆ, ਇੱਕ ਨਾਮ ਦੀ ਵਡਿਆਈ ਵੀ ਕਰ ਰਹੇ ਨੇ ਵੀ ਨਾਮ ਦੇ ਵਿੱਚ ਦੇਖੋ ਕਿੰਨੀ ਤਾਕਤ ਹੈ, ਸਾਰੇ ਪਾਪਾਂ ਨੂੰ ਨਾਸ ਕਰ ਦਿੰਦਾ ਹੈ। ਤੋ ਆਓ ਸਾਧ ਸੰਗਤ ਜੀ, ਇਹ ਆਪਾਂ ਹੁਣ ਅੱਗੇ ਜਿਵੇਂ ਭਾਈ ਗੁਰਦਾਸ ਜੀ ਸੁਣਾਉਂਦੇ ਆ ਸਾਖੀ ਸਰਵਣ ਕਰੀਏ। ਇਹ ਦੋ ਵੇਸ਼ਵਾ ਨੇ। ਦੂਜੀ ਰਾਜੇ ਜਨਕ ਦੇ ਵੇਲੇ ਹੋਈ ਸੀ, ਉਹਦਾ ਨਾਮ ਪਿੰਗਲਾ ਸੀ, ਪਿੰਗਲਾ ਕਰਕੇ। ਤੇ ਉਹ ਵੀ ਕਹਿ ਲਓ ਕਿ ਨਾਮ ਜਪਦਿਆਂ ਜਪਦਿਆਂ ਸੰਗਤ ਕਰਦਿਆਂ ਕਰਦਿਆਂ ਉਹਦਾ ਵੀ ਭਲਾ ਹੋ ਗਿਆ ਸੀ। ਇੱਥੇ ਪਰ ਪਹਿਲੀ ਦੀ ਗੱਲ ਕਰਦੇ ਐ, ਫਰਮਾਉਂਦੇ ਐ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਇਹਦਾ ਨਾਮ ਚੰਦਰਮਣੀ ਕਰਕੇ ਆਇਆ। ਕਹਿੰਦੇ ਚੰਦਰਮਣੀ ਨਾਮ ਦੀ ਜਿਹੜੀ ਗਣਕਾ ਸੀ ਨਾ, ਇਹਨੇ ਬੜੀ ਪਾਪਣ ਹੋ ਕੇ ਤੇ ਗਲ ਦੇ ਵਿੱਚ ਪਾਪਾਂ ਦਾ ਹੀ ਹਾਰ ਪਰੋਤਾ ਹੋਇਆ ਸੀ। ਭਾਵ ਕਿ ਮਨ ਪਾਪਾਂ ਨਾਲ ਹੀ ਭਰਿਆ ਪਿਆ ਸੀ, ਇੰਨੇ ਪਾਪ ਕਰਦੀ ਸੀ। ਮਹਾਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ। ਤੋ ਇੱਕ ਦਿਨ ਕਹਿੰਦੇ ਅਚਨਚੇਤ ਉਹਦੇ ਜਿਹੜਾ ਵਾੜਾ ਸੀ ਗਣਕਾ ਦਾ ਵਿਹੜਾ, ਉਹ ਦਰਵਾਜ਼ੇ ਦੇ ਅੱਗੇ ਇੱਕ ਮਹਾਂਪੁਰਸ਼ ਆਣ ਕੇ ਖਲੋ ਗਏ। ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸਨੂੰ ਦਿੱਤੋ ਸਤੋਤਾ। ਇਹਦੀ ਖੋਟੀ ਮੱਤ ਦੇਖ ਕੇ ਨਾ, ਜਿਵੇਂ ਹੱਥ ਜੋੜ ਕੇ ਹੁਣ ਚਰਣੀ ਡਿੱਗ ਪਈ ਸੀ, ਐਸਾ ਪ੍ਰੇਮ ਵੀ ਦੇਖ ਕੇ ਮਹਾਂਪੁਰਸ਼ ਬੜੇ ਦਿਆਲੂ ਹੋ ਗਏ। ਉਹਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਮੇਰਾ ਭਲਾ ਹੋ ਜਾਵੇ। ਤਾਂ ਮਹਾਂਪੁਰਸ਼ਾਂ ਨੇ ਉਹਨੂੰ ਆਪਣੇ ਹੱਥ ਵਿੱਚ ਫੜਿਆ ਜਿਹੜਾ ਤੋਤਾ ਸੀ ਨਾ, ਉਹ ਦਿੱਤਾ। ਕਿਹਾ ਕਿ ਇਹ RAM ਨਾਮ ਜਪਿਆ ਕਰ।
ਰਾਮ ਨਾਮ ਉਪਦੇਸ਼ ਕਰ, ਖੇਲ ਗਿਆ ਦੇ ਵਣਜ ਸੋਤਾ। ਭਾਈ ਗੁਰਦਾਸ ਜੀ ਕਹਿੰਦੇ ਇੱਦਾਂ ਫਿਰ ਮਹਾਂਪੁਰਸ਼ਾਂ ਨੇ ਉਹ ਉਪਦੇਸ਼ ਦਿੱਤਾ ਰੱਬ ਦੇ ਨਾਮ ਦਾ, ਕਿਹਾ ਕਿ ਤੋਤੇ ਨੂੰ ਹਰ ਰੋਜ਼ ਰਾਮ ਨਾਮ ਪੜ੍ਹਾਇਆ ਕਰ। ਇਹ ਨਫੇ ਵਾਲਾ ਵਪਾਰ ਜਿਹੜਾ ਸੀ ਨਾ ਦੇ ਕੇ ਮਹਾਂਪੁਰਸ਼ ਖੇਡ ਕਰਕੇ ਭਾਈ ਅੱਗੇ ਚਲੇ ਗਏ। ਲਿਵ ਲਾਗੀ ਤਿਸ ਤੋਤੇ ਅਹੋ, ਨਿਤ ਪੜਾਏ ਕਰੈ ਅਸੋਤਾ। ਤਦੋਂ ਕਹਿੰਦੇ ਜਿਹੜੀ ਵੇਸ਼ਵਾ ਸੀ ਨਾ, ਉਹ ਇਹੋ ਜਿਹਾ ਕਰਮ ਜਾਗ ਪਿਆ ਉਸ ਦਾ, ਕਹਿੰਦੇ ਲਿਵ ਜੁੜ ਗਈ ਪਰਮਾਤਮਾ ਦੇ ਸਿਮਰਨ ਦੇ ਨਾਲ, ਤੇ ਉਹ ਤੋਤੇ ਨੂੰ ਹਰ ਰੋਜ਼ ਹੀ ਪਰਮਾਤਮਾ ਦਾ ਨਾਮ ਪੜ੍ਹਾਉਂਦੀ ਤੇ ਆਪ ਵੀ ਭਾਈ ਰਾਤ ਨੂੰ ਜਾਗ ਕੇ ਨਾਮ ਜਪਿਆ ਕਰਦੀ ਸੀ। ਭਾਵ ਹੌਲੀ ਹੌਲੀ ਰਾਤ ਦੀ ਨੀਂਦ ਹੀ ਇਹਦੀ ਖਤਮ ਹੋ ਗਈ। ਪਤਿਤ ਉਧਾਰਨ ਰਾਮ ਨਾਮ, ਦੁਰਮਤ ਪਾਪ ਗਲੇਵਰ ਧੋਤਾ। ਤੇ ਉਹਦੇ ਕਹਿੰਦੇ ਸਰੀਰ ਤੋਂ ਪਾਪਾਂ ਤੇ ਦੁਰਮਤ ਖੋਟੀ ਮੱਤ ਦੀ ਜਿਹੜੀ ਮੈਲ ਸੀ ਨਾ, ਉਹਨੂੰ ਰੱਬ ਦੇ ਨਾਮ ਨੇ ਧੋ ਦਿੱਤਾ, ਕਿਉਂਕਿ ਪਰਮੇਸ਼ਰ ਦਾ ਨਾਮ ਹੀ ਭਾਈ ਪਾਪੀਆਂ ਦਾ ਉਧਾਰ ਕਰਨੇ ਵਾਲਾ ਹੈ। ਤੋ ਗਣਕਾ ਚਾਹੇ ਪਾਪਣ ਸੀ, ਪਿੱਛੇ ਵੀ ਕੱਲ੍ਹ ਵੀ ਆਪਾਂ ਸਾਖੀ ਸੁਣੀ ਅਜਾਮਲ ਪਾਪੀ ਦੀ, ਉਹਨੂੰ ਵੀ ਲੋਕੀ ਪਾਪੀ ਕਹਿੰਦੇ ਸਨ। ਇਹ ਗਣਕਾ ਨੂੰ ਵੀ ਪਾਪਣ ਕਰਕੇ ਲਿਖਿਆ ਹੋਇਆ ਹੈ, ਜਿਹੜੀ ਦੂਜਿਆਂ ਦੇ ਘਰ ਉਜਾੜ ਦੇਵੇ ਉਹ ਪਾਪਣ ਹੀ ਹੋਈ ਨਾ। ਤੋ ਕਹਿੰਦੇ ਪਰ ਪਰਮਾਤਮਾ ਦੇ ਨਾਮ ਦੀ ਜਦੋਂ ਲਿਵ ਜੁੜ ਗਈ ਹੈ ਤੇ ਦੇਖ ਲਓ ਭਾਈ ਇਹਦੇ ਸਾਰੇ ਪਾਪ ਵੀ ਸੜ ਗਏ, ਇਹਦੀ ਖੋਟੀ ਮੱਤ ਜਿਹੜੀ ਉਹ ਵੀ ਨਾਸ਼ ਹੋ ਗਈ ਤੇ ਪਰਮਾਤਮਾ ਦਾ ਸਿਮਰਨ ਇਹਦੇ ਅੰਦਰ ਚੱਲਣ ਲੱਗ ਪਿਆ। ਅੰਤ ਕਾਲ ਜਮ ਜਾਲ ਤੋੜ, ਨਰਕੈ ਵਿੱਚ ਨ ਖਾਦ ਸੁਗੋਤਾ। ਤੇ ਫਿਰ ਜਦੋਂ ਅੰਤ ਦਾ ਇਹਦਾ ਸਮਾਂ ਆਇਆ, ਕਹਿੰਦੇ ਨਾਮ ਜਪਦੀ ਨੇ ਜਮਾਂ ਦੀ ਫਾਹੀ ਤੋੜ ਦਿੱਤੀ। ਭਾਵ ਜਪ ਨਾਮ ਜਪਦੀ ਜਪਾਉਂਦੀ ਨੂੰ ਹੀ ਸਾਧ ਸੰਗਤ ਜੀ ਉਹ ਸੱਪ ਨੇ ਡੰਗ ਮਾਰਿਆ, ਰਾਮ ਰਾਮ ਕਹਿੰਦੀ ਦੇ ਪ੍ਰਾਣ ਨਿਕਲ ਗਏ ਸਨ, ਜਿਹਦੇ ਕਰਕੇ ਉਹਨੂੰ ਫਿਰ ਨਰਕਾਂ ਵਿੱਚ ਗੋਤਾ ਨਹੀਂ ਖਾਣਾ ਪਿਆ ਸੀ। ਬੈਕੁੰਠਾਂ ਨੂੰ ਚਲੀ ਗਈ ਸੀ, ਮੁਕਤ ਹੋ ਗਈ ਸੀ। ਗਈ ਬੈਕੁੰਠ ਬਿਬਾਨ ਚੜ, ਨਾਉ ਨਾਰਾਇਣ ਛੋਤ ਅਛੋਤਾ। ਇੱਦਾਂ ਕਹਿੰਦੇ ਬਿਬਾਨਾਂ ਤੇ ਚੜ੍ਹ ਕੇ ਭਾਈ ਬੈਕੁੰਠਾਂ ਨੂੰ ਗਈ, ਕਿਉਂਕਿ ਪਰਮੇਸ਼ਰ ਦਾ ਨਾਮ ਜਿਹੜਾ ਹੈ ਛੋਤ ਅਛੋਤਾ, ਜਿਹੜਾ ਅਪਵਿੱਤਰ ਹੈ ਨਾ, ਉਹਨੂੰ ਵੀ ਪਵਿੱਤਰ ਕਰਨੇ ਵਾਲਾ ਹੈ। ਸੋ ਇਉਂ ਜਿਹੜੀ ਗਣਕਾ ਸੀ ਨਾ, ਤੋਤੇ ਨੂੰ ਭਾਈ ਨਾਮ ਜਪਾਉਂਦੀ ਜਪਾਉਂਦੀ ਆਪ ਵੀ ਤਰ ਗਈ ਸੀ। ਥਾਉ ਨਿਥਾਵੈ ਮਾਨ ਮਨੋਤਾ। ਇਸ ਪ੍ਰਕਾਰ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਨਥਿਆ ਨਿਥਾਵਿਆਂ ਨੂੰ ਥਾਂ ਦੇਣ ਵਾਲਾ ਹੈ, ਔਰ ਮਾਣ ਮਨੋਤਾ, ਮਾਣ ਰਹਿਤ ਜਿਹੜੇ ਨਿਮਾਣੇ ਨੇ ਉਹਨਾਂ ਦਾ ਮਾਣ ਹੈ, ਉਹਨਾਂ ਨੂੰ ਮਾਣ ਦੇਣੇ ਵਾਲਾ ਹੈ। ਪਰਮਾਤਮਾ ਦੇ ਸਿਮਰਨ ਕਰਕੇ ਇੱਦਾਂ ਭਾਈ ਦੇਖ ਲਓ, ਚਾਹੇ ਕੋਈ ਕਿੰਨਾ ਵੀ ਕਹਿੰਦੇ ਪਾਪੀ ਹੈ, ਨਾਮ ਜਪਣਾ ਸ਼ੁਰੂ ਕਰ ਦੇਵੇ, ਚੰਗੀ ਸੰਗਤ ਕਰਨੀ ਸ਼ੁਰੂ ਕਰ ਦੇਵੇ, ਤੋ ਕਹਿੰਦੇ ਉਹਦਾ ਵੀ ਭਲਾ ਹੋ ਜਾਂਦਾ। ਨਾਮ ਦੇ ਵਿੱਚ ਐਸੀ ਕਲਾ ਹੈ, ਐਸੀ ਬਰਕਤ ਹੈ। ਇਹ ਵੇਸ਼ਵਾ ਦੀ ਸਾਖੀ ਦੁਆਰਾ ਭਾਈ ਗੁਰਦਾਸ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ ਔਰ ਪ੍ਰਭੂ ਨਾਮ ਦੀ ਵਡਿਆਈ ਕੀਤੀ ਹੈ ਕਿ ਭਾਈ ਪ੍ਰਭੂ ਨਾਮ ਦੇ ਵਿੱਚ ਇੰਨੀ ਬਰਕਤ ਹੈ, ਕੋਈ ਜਪੇ ਉਹਦਾ ਹੀ ਪਾਰ ਉਤਾਰਾ ਹੋ ਜਾਂਦਾ ਹੈ। ਇੱਥੇ ਹੀ ਸਾਧ ਸੰਗਤ ਜੀ ਅੱਜ ਦੀ ਹੁਣ ਆਪਾਂ ਸਮਾਪਤੀ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਗਈ ਬੈਕੁੰਠ ਬਿਬਾਨ ਚੜ, ਨਾਉ ਨਾਰਾਇਣ ਛੋਦ ਅਛੋਤਾ, ਥਾਉ ਨਿਥਾਵੈ ਮਾਨ ਮਨੋਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।